Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਵਿਕਾਸ ਦੇ ਨਾਂ ਤੇ ਚੱਲ ਰਹੀਆਂ ਦੇਸ਼ ਦੇ ਵਿੱਚ ਟ੍ਰੇਨਾਂ ਦੇ ਨਾਲ। ਇੱਕ ਪਾਸੇ ਦੇਸ਼ ਦੇ ਵਿੱਚ ਬੁਲਟ ਟ੍ਰੇਨ ਲਿਆਉਣ ਦਾ ਵੱਡਾ ਵਾਅਦਾ ਤੇ ਦਾਅਵਾ ਠੋਕਿਆ ਜਾ ਰਿਹਾ, ਪਰ ਦੂਜੇ ਪਾਸੇ ਜਿਹੜੀਆਂ ਟ੍ਰੇਨਾਂ ਇਸ ਸਮੇਂ ਚੱਲ ਰਹੀਆਂ ਨੇ ਉਹਨਾਂ ਨੂੰ ਲੈ ਕੇ ਜਿਹੜੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਉਹਨਾਂ ਨੇ ਹਰ ਕਿਸੇ ਨੂੰ ਤੰਗ ਤੇ ਪਰੇਸ਼ਾਨ ਤਾਂ ਕੀਤਾ ਹੈ, ਕੀਤਾ ਤੇ ਨਾਲ ਹੀ ਅੱਖਾਂ ਤੱਕ ਵੀ ਖੋਲ੍ਹ ਦਿੱਤੀਆਂ ਨੇ ਕਿ ਆਖਰ ਦੇਸ਼ ਦੇ ਵਿੱਚ ਹੋ ਕੀ ਰਿਹਾ, ਦੇਸ਼ ਨੂੰ ਚਲਾਉਣ ਵਾਲੇ ਕਰ ਕੀ ਰਹੇ ਨੇ, ਕੀ ਉਹਨਾਂ ਨੂੰ ਇਹ ਸਭ ਨਹੀਂ ਦਿਖਦਾ? ਤਸਵੀਰਾਂ ਤੁਹਾਡੇ ਨਾਲ ਵੀ ਸਾਂਝੀਆਂ ਕਰ ਲੈਂਦੇ ਆ। ਇਹ ਇੱਕ ਟ੍ਰੇਨ ਦੇ ਲੋਕੋ ਪਾਇਲਟ ਵਾਲੀ ਥਾਂ ਦੀਆਂ ਤਸਵੀਰਾਂ ਨੇ, ਜਿੱਥੇ ਅਸਮਾਨ ਦੇ ਵਿੱਚੋਂ ਜਿਹੜਾ ਭਾਰੀ ਮੀਂਹ ਵਰ ਰਿਹਾ ਹੈ, ਉਹ ਤਾਂ ਇੱਕ ਪਾਸੇ ਤੰਗ ਤੇ ਪਰੇਸ਼ਾਨ ਕਰ ਹੀ ਰਿਹਾ ਤੇ ਦੂਜੇ ਪਾਸੇ ਟ੍ਰੇਨ ਦੇ ਵਿੱਚ ਵੀ ਜਿਹੜਾ ਉਹ ਪਾਣੀ ਹੈ, ਜਿਸ ਤਰ੍ਹਾਂ ਪਰਨਾਲੇ ਦੇ ਵਿੱਚੋਂ ਪਾਣੀ ਵਗਦਾ ਹੁੰਦਾ ਉਸ ਤਰ੍ਹਾਂ ਵਗਦਾ ਨਜ਼ਰ ਆ ਰਿਹਾ। ਤਸਵੀਰਾਂ ਵੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਲੋਕੋ ਪਾਇਲਟ ਦੀ ਜਿਹੜੀ ਡਿਊਟੀ ਹੁੰਦੀ ਹੈ, ਬਹੁਤ ਜ਼ਿਆਦਾ ਸਖਤ ਡਿਊਟੀ ਹੁੰਦੀ ਹੈ। ਉਸਨੇ ਕਿੰਨੇ ਹੀ ਯਾਤਰੀਆਂ ਨੂੰ, ਹਜ਼ਾਰਾਂ ਯਾਤਰੀਆਂ ਨੂੰ ਇੱਕ ਥਾਂ ਤੋਂ ਲੈ ਕੇ ਦੂਜੇ ਥਾਂ ਦੇ ਉੱਤੇ ਸੁਰੱਖਿਅਤ ਲੈ ਕੇ ਜਾਣਾ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਪਰ ਜਿਸ ਤਰ੍ਹਾਂ ਉਸਦੇ ਡੱਬੇ ਦੀ ਹਾਲਤ ਹੈ ਉਸ ਨੂੰ ਵੇਖ ਕੇ ਤਾਂ ਹਰ ਕਿਸੇ ਦੀਆਂ ਅੱਖਾਂ ਖੁੱਲੀਆਂ ਦੀ ਖੁੱਲੀਆਂ ਰਹਿ ਜਾਣਗੀਆਂ। ਤੇ ਦੂਜੇ ਪਾਸੇ ਵੱਡੇ ਸਵਾਲ ਇਹ ਖੜੇ ਹੋ ਰਹੇ ਨੇ ਕਿ ਇੱਕ ਪਾਸੇ ਤਾਂ ਦਾਅਵਾ ਕੀਤਾ ਜਾ ਰਿਹਾ ਕਿ ਦੇਸ਼ ਦੇ ਵਿੱਚ ਜਿਹੜੀ ਬੁਲਟ ਟ੍ਰੇਨਾਂ ਚੱਲਣਗੀਆਂ, ਦੇਸ਼ ਤਰੱਕੀ ਦੇ ਵੱਲ ਜਾਵੇਗਾ, ਵਿਕਾਸ ਦੇ ਵੱਲ ਜਾਵੇਗਾ, ਪਰ ਉਹ ਵਿਕਾਸ ਤੇ ਤਰੱਕੀ ਦੇ ਦਾਅਵੇ ਖੋਖਲੇ ਨਜ਼ਰ ਆ ਰਹੇ ਨੇ। ਇਹ ਸਭ ਕੁਝ ਵੇਖ ਕੇ ਕਿ ਜੋ ਕੁਝ ਦੇਸ਼ ਦੇ ਵਿੱਚ ਚੱਲ ਰਿਹਾ, ਜਿਹੜੀਆਂ ਟ੍ਰੇਨਾਂ ਹੁਣ ਚੱਲ ਰਹੀਆਂ ਨੇ, ਜੇ ਉਹਨਾਂ ਦੇ ਵਿੱਚ ਹੀ ਸੁਧਾਰ ਨਹੀਂ ਹੈ ਤਾਂ ਫਿਰ ਉਹਨਾਂ ਟ੍ਰੇਨਾਂ ਦੇ ਵਿੱਚ ਕਿਹੜਾ ਸੁਧਾਰ ਹੋਵੇਗਾ? ਹਾਲਾਂਕਿ ਇਹ ਤਸਵੀਰਾਂ ਨੇ ਜਿੱਥੇ ਹਰ ਕਿਸੇ ਨੂੰ ਸਵਾਲ ਖੜੇ ਕਰਨ ਦੇ ਲਈ ਮਜਬੂਰ ਕਰ ਦਿੱਤਾ ਹੈ ਤੇ ਦੂਜੇ ਪਾਸੇ ਜਿਹੜੇ ਦੇਸ਼ ਨੂੰ ਚਲਾਉਣ ਵਾਲੇ ਨੇ ਉਹਨਾਂ ਦੇ ਉੱਤੇ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਉਹਨਾਂ ਨੂੰ ਇਹ ਸਭ ਕੁਝ ਨਹੀਂ ਵਿਖਦਾ, ਕਿਉਂਕਿ ਦੇਸ਼ ਦਾ ਸਭ ਤੋਂ ਵੱਡਾ ਜਿਹੜਾ ਮਹਿਕਮਾ ਹੈ, ਡਿਪਾਰਟਮੈਂਟ ਹੈ, ਉਹ ਰੇਲਵੇ ਹੈ ਤੇ ਰੇਲਵੇ ਦੇ ਵਿੱਚ ਅਜਿਹੀਆਂ ਸਹੂਲਤਾਂ ਜਿਹੜੀਆਂ ਦਾਅਵਾ ਤੇ ਵਾਅਦਾ ਤਾਂ ਕਰਦੀਆਂ ਨੇ, ਪਰ ਜ਼ਮੀਨੀ ਹਕੀਕਤ ਕੁਝ ਹੋਰ ਹੈ। ਉਸ ਨੂੰ ਵੇਖ ਕੇ ਹਰ ਕੋਈ ਤੰਗ ਤੇ ਪਰੇਸ਼ਾਨ ਹਰ ਰੋਜ਼ ਹੋਵੇਗਾ, ਕਿਉਂਕਿ ਅਜਿਹੀਆਂ ਤਸਵੀਰਾਂ ਜੇਕਰ ਕਿਸੇ ਨੂੰ ਸੁਪਨੇ ਦੇ ਵਿੱਚ ਵੀ ਆ ਜਾਣ ਤਾਂ ਵੀ ਕਿਤੇ ਨਾ ਕਿਤੇ ਹਰ ਕੋਈ ਹੈਰਾਨ ਜ਼ਰੂਰ ਹੋ ਜਾਂਦਾ, ਪਰ ਜਿਸ ਤਰ੍ਹਾਂ ਦੀਆਂ ਇਹ ਤਸਵੀਰਾਂ ਹਕੀਕਤ ਦੇ ਵਿੱਚ ਵਾਇਰਲ ਹੋ ਰਹੀਆਂ ਨੇ, ਉਸਨੇ ਹਰ ਕਿਸੇ ਨੂੰ ਵੱਡੇ ਸਵਾਲਾਂ ਦੇ ਵਿੱਚ ਖੜੇ ਕਰ ਦਿੱਤਾ।